ਕਿੱਦਾਂ ਵੀ ਸਾਰੇ ਜਾਣੇ ਹੋ ਠੀਕ ਠਾਕ ਹੋਵੋਗੇ। ਇਹ ਪਾਰਟ ਦੂਜਾ ਵੀ ਤੁਸੀਂ ਆਪਦੇ ਆਪ ਪੇਪਰ ਕਿਵੇਂ ਜਮ੍ਹਾਂ ਕਰਾ ਸਕਦੇ ਹੋ। ਕਾਨੂੰਨੀ ਤੌਰ ਤੇ ਵੀ ਤੁਹਾਡੀ ਅੱਠ ਦਿਨਾਂ 'ਚ ਐਂਟਰੀ ਹੋਣੀ ਚਾਹੀਦੀ ਆ ਪਰਫਾਤੂਰੇ, ਜਾਂ ਤੁਹਾਡੀ ਪਿੱਕ ਜਾਣੀ ਚਾਹੀਦੀ ਆ ਪਰਫਾਤੂਰੇ ਨੂੰ। ਤੇ ਜੇ ਤੁਹਾਡਾ ਬੰਦਾ ਨਹੀਂ ਪੇਪਰ ਜਮ੍ਹਾਂ ਕਰਾਉਂਦਾ ਹੈਗਾ, ਲਾਰੇ ਲਾਉਂਦਾ, ਕੁਛ ਵੀ ਕਰਦਾ, ਚੁੱਪ ਕਰਕੇ ਆਪਦਾ ਰਿਸ਼ਤੇਦਾਰ ਜਾਂ ਜਿਹਨੂੰ ਬੋਲੀ ਆਉਂਦੀ ਉਹਨੂੰ ਨਾਲ ਲੈ ਕੇ ਵਕੀਲ ਕੋਲੇ ਚਲੇ ਜਾਓ। ਵਕੀਲ ਹਾਇਰ ਕਰਕੇ ਤੁਸੀਂ ਪਿੱਕ ਭੇਜਣੀ ਹੁੰਦੀ ਆ। ਪਿੱਕ ਜਿਹੜੀ ਇੱਕ ਪ- ਆਪਣੇ ਪਰਫਾਤੂਰੇ ਨੂੰ ਜਾਊਗੀ, ਇੱਕ ਮਾਲਕ ਨੂੰ ਜਾਊਗੀ, ਮਾਰਕ ਹੋ ਕੇ ਜਾਊਗੀ। ਕੱਲ੍ਹ ਤੁਹਾਡੇ ਕੋਲ ਪ੍ਰੂਫ ਹੋ ਜਾਊਗਾ ਵੀ ਅਸੀਂ ਮਾਲਕ ਨੂੰ ਵੀ ਦੱਸਤਾ ਸੀ ਤੇ ਪਰਫਾਤੂਰੇ ਨੂੰ ਵੀ। ਉਦੋਂ ਬਾਅਦ ਵਕੀਲ ਤੁਹਾਨੂੰ ਅਪਾਇੰਟਮੈਂਟ ਲੈ ਕੇ ਦਊਗਾ। ਅਪਾਇੰਟਮੈਂਟ 'ਚ ਜਿੱਦਾਂ ਤੁਸੀਂ ਅਪਾਇੰਟਮੈਂਟ ਤੇ ਜਾਣਾ, ਉਦੋਂ ਮਾਲਕ ਨੂੰ ਵੀ ਸੱਦਿਆ ਜਾ ਸਕਦਾ। ਉੱਥੇ ਮਾਲਕ ਨਹੀਂ ਤੁਹਾਡੇ ਪੇਪਰ ਜਮ੍ਹਾਂ ਕਰਾਉਂਦਾ ਹੈਗਾ, ਮਾਲਕ ਉੱਥੇ ਲਿਖਤੀ ਰੂਪ 'ਚ ਦੇ ਦੂਗਾ ਵੀ ਜਦੋਂ ਮੈਂ ਪੇ- ਬੰਦੇ ਦੇ ਪੇਪਰ ਭਰੇ ਸੀ ਉਦੋਂ ਕੋਲ ਮੇਰੇ ਕੋਲ ਕੰਮ ਸੀ, ਹੁਣ ਮੇਰੇ ਕੋਲ ਕੰਮ ਨਹੀਂ ਹੈਗਾ, ਮੈਂ ਇਹਨੂੰ ਨਹੀਂ ਰੱਖ ਸਕਦਾ। ਉੱਥੇ ਤੁਹਾਡੇ ਕੋਲ ਇੱਕ ਆਪਸ਼ਨ ਹੋ ਜਾਣੀ ਹੈ ਸੈਂਸਾ ਲਵੋਰੋ ਦੀ। ਉਦੋਂ ਬਾਅਦ ਤੁਸੀਂ ਸੈਂਸਾ ਲਵੋਰੋ ਅਪਲਾਈ ਕਰ ਸਕਦੇ ਹੋ। ਕਿੱਟ ਤੁਹਾਡੀ ਜਮ੍ਹਾਂ ਹੋਊਗੀ, ਫਿੰਗਰ ਹੋਊਗੀ। ਉਦੋਂ ਬਾਅਦ ਤੁਹਾਡੇ ਸੈਂਸਾ ਲਵੋਰੋ ਦੀ ਸਜੋਰਨੋ ਮਿਲ ਜੂਗੀ, ਜਿੱਥੇ ਤੁਹਾਡੇ ਕੋਲ ਆਪਸ਼ਨ ਹੋਊਗਾ ਵੀ ਥਰਡ ਬੰਦੇ ਤੋਂ ਕੰਤਰਾਤੋ ਲੈ ਕੇ ਤੁਸੀਂ ਆਪਦੇ ਪੇਪਰ ਜਮ੍ਹਾਂ ਕਰ ਸਕਦੇ ਹੋ। ਉਦੋਂ ਤੁਹਾਡੇ ਕੋਲ ਆਪਸ਼ਨ ਹੁੰਦੀ ਆ ਥਰਡ ਬੰਦੇ ਦੀ, ਥਰਡ ਮਾਲਕ ਦੀ ਵੀ ਹਾਂ ਵੀ ਕੰਤਰਾਤੋ ਲੈ ਕੇ ਤੁਸੀਂ ਪੇਪਰ ਜਮ੍ਹਾਂ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਇਹ ਕਾਰਵਾਈ ਦੇ ਵਿੱਚ ਦੀ ਗੁਜ਼ਰਨਾ ਪੈਣਾ, ਵਕੀਲ ਹਾਇਰ ਕਰਨਾ ਪੈਣਾ ਤੁਹਾਨੂੰ। ਚੁੱਪ ਕਰਕੇ ਆਪਦਾ ਵਕੀਲ ਕੋਲੇ ਜਾਇਓ ਅੱਠ ਦਿਨਾਂ ਦੇ ਵਿੱਚ ਵਿੱਚ। ਵਕੀਲ ਨੂੰ ਤਿੰਨ ਚਾਰ ਸੌ ਯੂਰੋ ਲਊਗਾ, ਉਹਨੂੰ ਦੇ ਕੇ ਆਪਦਾ ਵਕੀਲ ਨਾਲ ਗੱਲਬਾਤ ਕਰਿਓ ਤੇ ਮੰਜੀ ਠੋਕ ਦਿਓ, ਠੀਕ ਆ। ਇਹ ਕਾਨੂੰਨ ਹੈਗਾ ਤੇ ਕਾਨੂੰਨ ਦਾ ਜ਼ਰੂਰ ਫਾਇਦਾ ਲਓ ਤੁਸੀਂ, ਠੀਕ ਆ। ਓਕੇ।